ਸਤਿ ਸ਼੍ਰੀ ਅਕਾਲ ਦੋਸਤੋ, Punjab Farming ਚੈਨਲ ਤੇ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਦੋਸਤੋ, ਜਿਵੇਂ ਪੰਜਾਬੀਆਂ ਦਾ ਤੇ ਜੁਗਾੜ ਦਾ ਆਪਸ ਵਿੱਚ ਦੀ ਬਹੁਤ ਗੂੜ੍ਹਾ ਸੰਬੰਧ ਹੈ। ਪੰਜਾਬੀ ਤਰ੍ਹਾਂ ਤਰ੍ਹਾਂ ਦੇ ਜੁਗਾੜ ਕਰਕੇ ਨਵੀਆਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਆ ਤੇ ਪੰਜਾਬੀਆਂ ਦੀਆਂ ਜੁਗਾੜ ਦੀਆਂ ਕਾਢਾਂ ਕਈ ਵਾਰੀ ਬਹੁਤ ਕਾਮਯਾਬ ਵੀ ਹੁੰਦੀਆਂ ਤੇ ਬਹੁਤ ਲਾਹੇਵੰਦ ਵੀ ਹੁੰਦੀਆਂ। ਸੋ ਅੱਜ ਸਾਡੇ ਇੱਕ ਕਿਸਾਨ ਵੀਰ ਨੇ ਇੱਕ ਪਸ਼ੂਆਂ ਨੂੰ ਹਰ ਟਾਈਮ ਪਾਣੀ ਉਪਲਬਧ ਰਵੇ, ਹਰ ਟਾਈਮ ਪਸ਼ੂ ਪਾਣੀ ਪੀਂਦੇ ਰਹਿਣ, ਉਹਦੀ ਇੱਕ ਕਾਢ ਕੱਢੀ ਹੈ, ਦੇਸੀ ਜੁਗਾੜ ਲਾਇਆ ਆਪਦੇ ਦਿਮਾਗ ਦੇ ਨਾਲ। ਕਿਵੇਂ ਉਹਨਾਂ ਨੇ ਕੀਤਾ ਤੁਹਾਨੂੰ ਦਿਖਾਉਣੇ ਆ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਇੱਕ ਡਰੰਮ ਦੇਖ ਰਹੇ ਹੋ, ਇੱਕ ਰਬੜ ਦਾ ਜਿਹੜਾ ਪਾਣੀ ਵਾਲਾ ਡਰੰਮ ਹੈ, ਉਹਦੇ ਨਾਲ ਜਿਹੜੀ ਟਾਇਲਟ ਵਾਲੀ ਇੱਕ ਟੈਂਕੀ ਹੁੰਦੀ ਹੈ, ਟਾਇਲਟ ਸ਼ੀਟ ਦੇ ਉੱਪਰ ਟੈਂਕੀ ਲੱਗੀ ਹੁੰਦੀ ਹੈ, ਉਹ ਟੈਂਕੀ ਲਾਈ ਹੈ। ਔਰ ਇੱਥੋਂ ਜਿਹੜਾ ਪਾਣੀ ਹੈ ਪਸ਼ੂਆਂ ਨੂੰ ਸਪਲਾਈ ਹੁੰਦਾ। ਜਿਵੇਂ ਇੱਥੋਂ ਇਹਨਾਂ ਨੇ ਆ ਪਾਈਪ ਜਿਹੜੀ ਦਿੱਤੀ ਹੈ, ਇੱਥੇ ਡਰਮ ਦੇ ਵਿੱਚ ਪਾਣੀ ਹੈ, ਪਾਣੀ ਦਾ ਜਿਹੜਾ ਇਹਦੇ ਵਿੱਚ ਟੈਂਕੀ ਵਿੱਚ ਚਲਾ ਜਾਂਦਾ। ਇੱਥੋਂ ਫਿਰ ਜਿਹੜਾ ਇਹ ਪਾਈਪ ਨਾਲ ਨੱਪ ਕੇ ਇਹਨਾਂ ਨੇ ਤੇ ਇੱਧਰ ਪਾਣੀ ਜਾਂਦਾ। ਇਹ ਕਿਵੇਂ ਪਾਣੀ ਜਾਂਦਾ, ਕਿਵੇਂ ਪਾਣੀ ਪਸ਼ੂ ਪੀਂਦੇ ਆ, ਕਿਸਾਨ ਵੀਰ ਸਾਡੇ ਨਾਲ ਹੈ, ਸਾਰੀ ਗੱਲਬਾਤ ਤੁਹਾਨੂੰ ਕਰਾਉਣੇ ਆ। ਨਾਲ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ, ਨਾਲ ਨਾਲ ਉਹ ਦੱਸਦੇ ਵੀ ਤੁਹਾਨੂੰ ਰਵਾਂਗੇ ਵੀ ਪਾਣੀ ਹਰ ਟਾਈਮ ਪਸ਼ੂਆਂ ਨੂੰ ਕਿਵੇਂ ਰਹਿੰਦਾ ਔਰ ਇਹ ਹਰ ਟਾਈਮ ਜਿਹੜਾ ਪਾਣੀ ਇਹਨਾਂ ਨੇ ਉਪਲਬਧ ਕਰਾਇਆ, ਇਹਨਾਂ ਨੂੰ ਕੀ ਸਹੂਲਤਾਂ ਹੋਈਆਂ, ਕੀ ਕੀ ਇਹਦੇ ਫਾਇਦੇ ਹੋਏ ਆ, ਇਹਦੇ ਫਾਇਦੇ ਹੈ ਕਿ ਨਹੀਂ ਹੈ, ਤੁਹਾਨੂੰ ਦੱਸਣਗੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਹਾਂਜੀ ਰਮਨ ਵੀਰ ਜੀ, ਸਾਨੂੰ ਇਹ ਦੱਸੋ ਵੀ ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਈ ਜਿਹੜੀ ਕਾਢ ਹੈ?
ਇਹ ਬੁੜੀਆਂ ਤੋਂ ਪਾਣੀ ਪਿਆਉਣਾ ਬਹੁਤ ਔਖਾ, ਤੰਗ ਬਹੁਤ ਸੀਗੀਆਂ।
ਠੀਕ ਹੈ।
ਖੁੱਲ੍ਹ ਜਾਂਦਾ ਪਸ਼ੂ ਨੂੰ ਬੰਨ੍ਹਣਾ ਬਹੁਤ ਔਖਾ।
ਤੇ ਆਪਣੇ ਘਰ ਦੇ ਜਿਵੇਂ ਬੰਦੇ ਨਹੀਂ ਹੁੰਦੇ ਤਾਂ ਬੀਬੀਆਂ ਨੇ ਕਈ ਵਾਰੀ ਪਸ਼ੂਆਂ ਨੂੰ ਪਾਣੀ ਪਿਆਉਣਾ।
ਇਸ ਕਰਕੇ ਨੈਟ ਤੇ ਵੀ ਮਾੜਾ ਜਿਹਾ ਮਾਰੀ ਸਰਚ, ਦੇਖਿਆ ਵੀ ਆਪਦਾ ਕਿਉਂ ਨਾ ਜੁਗਾੜ ਕੀਤਾ ਜਾਵੇ, ਪਸ਼ੂਆਂ ਨੂੰ ਖੋਲ੍ਹਣਾ ਨਾ ਪਵੇ।
ਹਾਂ ਹਾਂ ਠੀਕ ਹੈ, ਠੀਕ ਹੈ।
ਫਿਰ ਅਸੀਂ ਇੱਕ ਡੋਂਗੇ ਦੇ ਵਿੱਚ ਦੋ ਪਸ਼ੂ ਦੋਨੇ ਪਾਸੇ ਖੜ ਜਾਂਦੇ ਆ।
ਅੱਛਾ, ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ ਪਹਿਲਾਂ। ਇਹ ਫਿਰ ਤੁਸੀਂ ਇੱਧਰ ਜਿਹੜਾ ਹੈਗਾ ਤੁਸੀਂ ਇਹਨੂੰ ਜਿਹੜਾ ਡਰਮ ਰੱਖ ਲਿਆ, ਟੈਂਕੀ ਲਾ ਲਈ। ਉਸ ਤੋਂ ਬਾਅਦ ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਤਾ ਵੀ ਇੱਥੋਂ ਪਾਈਪ ਲੈ ਗਈ। ਉਸ ਤੋਂ ਬਾਅਦ ਹੁਣ ਤੁਸੀਂ ਡੋਂਗੇ ਵਾਲੀ ਗੱਲ ਕਰੋ ਵੀ ਹਾਂ, ਤੁਸੀਂ ਇਹਦੇ ਵਿੱਚ ਜਿਹੜਾ ਪਹਿਲਾਂ ਬੁਰਜੀਆਂ ਕੱਢ ਲਈਆਂ, ਜਿਵੇਂ ਦੇਖ ਰਹੇ ਹਾਂ ਵੀਡੀਓ ਦੇ ਵਿੱਚ।
ਇੱਕ ਲੈਵਲ ਦੇ ਵਿੱਚ ਹੀ ਬੁਰਜੀਆਂ ਕੱਢੀਆਂ ਸਾਰੀਆਂ।
ਠੀਕ ਹੈ ਜੀ।
ਡੋਂਗੇ ਇੱਕ ਲੈਵਲ 'ਚ ਲੱਗਿਆ ਸਾਰੇ।
ਠੀਕ ਹੈ।
ਇਸੇ ਲੈਵਲ ਦੇ ਵਿੱਚ ਫਲੈਸ਼ ਟੈਂਕ ਲੱਗਾ ਹੈ।
ਠੀਕ ਹੈ।
ਫਲੈਸ਼ ਟੈਂਕ ਦੇ ਵਿੱਚ ਓਨਾ ਪਾਣੀ ਰਹੂ ਜਿੰਨਾ ਡੋਂਗਿਆਂ ਦੇ ਵਿੱਚ ਰਹਿਣਾ।
ਠੀਕ ਹੈ।
ਜਿਹੜਾ ਪਸ਼ੂ ਜਿਵੇਂ ਪਾਣੀ ਪੀਊਗਾ, ਉਸ ਹਿਸਾਬ ਨਾਲ ਉਧਰੋਂ ਵਾਲ ਆਨ ਹੋ ਜਾਣਾ, ਪਾਣੀ ਆਟੋਮੈਟਿਕ ਉਸੇ ਟੈਂਕ 'ਚ ਆ ਜਾਣਾ।
ਠੀਕ ਹੈ। ਜਿਹੜਾ ਉਹ ਟੈਂਕੀ ਦਾ ਜਿਹੜਾ ਥੱਲੇ ਟੈਂਕੀ ਹੈ ਜਿਹੜੀ, ਉਹਦਾ ਲੈਵਲ ਤੇ ਆ ਜਿਹੜਾ ਇਹਨਾਂ ਦਾ ਲੈਵਲ ਇੱਕੋ ਹੈ।
ਹਾਂਜੀ, ਇੱਕ ਹੈ।
ਉੱਪਰੋਂ ਪਾਣੀ ਆਉਂਦਾ, ਜਿੰਨਾ ਪਾਣੀ ਪੀਂਦੇ ਆ ਓਨਾ ਪਾਣੀ ਆਟੋਮੈਟਿਕ ਆ ਜਾਂਦਾ। ਡੋਂਗਿਆਂ ਦੇ ਥੱਲੇ ਜਿਹੜੀ ਆ ਦੇਖੋ ਮੋਰੀ ਕੀਤੀ ਹੋਈ ਹੈ, ਤੇ ਇਹਦੇ ਵਿੱਚ ਥੱਲੇ ਨੀਚੋਂ ਪਾਈਪ ਆਉਂਦੀ ਆ।
ਹਾਂਜੀ, ਹਾਂਜੀ।
ਆਹ ਇੱਟਾਂ ਦੀ ਇੱਕ ਬੁਰਜੀ ਕੱਢੀ ਵੀ ਹੈ ਤੇ ਇਹ ਪਾਈਪ ਆ ਜਿਹੜੀ ਇਹ ਨਾਲ ਨਾਲ ਜਾਂਦੀ ਹੈ। ਵੀਰ ਹੋਰਾਂ ਨੇ 6 ਡੋਂਗੇ ਲਾਏ ਆ, ਠੀਕ ਹੈ।
6 ਪਸ਼ੂ ਇੱਧਰ, 6 ਉਧਰ, 12 ਪਸ਼ੂਆਂ ਦਾ ਕੀਤਾ ਵੀ ਸਿਆਲ ਦੇ ਵਿੱਚ ਅੰਦਰ ਹੁੰਦੇ ਆ, 6 ਪਸ਼ੂ ਅੰਦਰ ਬੱਝ ਜਾਣ, 6 ਬਾਹਰ ਹੋ ਜਾਣ।
ਜਿਵੇਂ ਕਿ ਆਪਾਂ ਆਪਣੇ ਆਮ ਰਵਾਇਤੀ ਕੀ ਹੈ ਵੀ ਆਪਾਂ ਪਸ਼ੂ ਨੂੰ ਖੋਲ੍ਹ ਕੇ ਪਾਣੀ ਪਿਆਉਣੇ ਆ, ਉਦੋਂ ਪਸ਼ੂ ਰੱਜ ਕੇ ਇੱਕ ਵਾਰ ਪਾਣੀ ਪੀ ਲੈਂਦੇ ਆ।
ਹਾਂਜੀ,
ਹੁਣ ਤੁਸੀਂ ਇਹ ਡੋਂਗੇ ਲਾਏ ਆ, ਤੁਹਾਨੂੰ ਕੀ ਲੱਗਦਾ ਵੀ ਪਸ਼ੂ ਵਾਰ-ਵਾਰ ਪਾਣੀ ਪੀਂਦੇ ਆ?
ਕਈ ਵਾਰ ਪੀਂਦੇ ਆ ਜੀ, ਥੋੜ੍ਹੇ ਥੋੜ੍ਹੇ ਚਿਰ ਤੋਂ ਪੀਂਦੇ ਆ।
ਹਾਂਜੀ,
ਕਈ ਵਾਰ ਕੀ ਹੁੰਦਾ ਕਿ ਆਪਣੇ ਕੋਲ ਦਾਣਾ ਖੁਸ਼ਕ ਹੁੰਦਾ, ਪਸ਼ੂ ਨੂੰ ਪਾਣੀ ਦੀ ਲੋੜ ਹੁੰਦੀ ਹੈ ਥੋੜ੍ਹੇ ਥੋੜ੍ਹੇ ਚਿਰ ਬਾਅਦ, ਉਹ ਪੀਂਦਾ ਤੇ ਇਸ ਨਾਲ ਸਾਨੂੰ ਦੋ ਤਿੰਨ ਫਾਇਦੇ ਹੋਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਨੂੰ ਦੁੱਧ 'ਚ ਫਰਕ ਲੱਗਿਆ ਕਿਉਂਕਿ ਪਸ਼ੂ ਨੇ ਆਪਦੀ ਮਰਜ਼ੀ ਨਾਲ ਪੀਣਾ।
ਠੀਕ ਹੈ, ਠੀਕ ਹੈ,
ਕਿੱਥੇ ਆਪਾਂ ਆਪਦੇ ਆਪ ਹਿਸਾਬ ਨਾਲ ਇੱਕ ਟਾਈਮ ਪੀਣਾ, ਸਵੇਰ ਸ਼ਾਮ ਪੀਣਾ।
ਠੀਕ ਹੈ।
ਹੁਣ ਇਹਨਾਂ ਨੇ ਆਪਦੀ ਮਰਜ਼ੀ ਨਾਲ ਪੀਣਾ, ਦੁੱਧ 'ਚ ਫਰਕ ਹੈ, ਪਾਣੀ ਦੀ ਵੇਸਟੇਜ ਜ਼ਿਆਦਾ ਹੈ ਨਹੀਂ ਗੀ ਤੇ ਬਾਕੀ ਜੋ ਵੀ ਪਾਣੀ ਹੈਗਾ, ਡਰਮ ਇਸ ਕਰਕੇ ਅੰਦਰ ਰੱਖਿਆ, ਧੁੱਪ ਦੀ ਗਰਮੀ ਕਰਕੇ ਪਾਣੀ ਬਾਹਰ ਤਪ ਜਾਂਦਾ, ਅਸੀਂ ਅੰਦਰ ਰੱਖਿਆ ਵੀ ਸਵੇਰ ਸ਼ਾਮ ਡਰਮ ਨੂੰ ਫਿਲ ਕੀਤਾ ਜਾਵੇ ਤੇ ਠੰਡਾ ਪਾਣੀ ਰਵੇ ਇਹਨਾਂ ਦੇ ਵਿੱਚ।
ਅੱਛਾ, ਤੁਹਾਡੇ ਕਹਿਣ ਦੇ ਮੁਤਾਬਕ ਕਿ ਪਸ਼ੂ ਇਹ ਫਿਰ ਵਾਰ-ਵਾਰ ਪਾਣੀ ਪੀਂਦੇ ਰਹਿੰਦੇ ਸਾਰਾ ਦਿਨ?
ਪੀਂਦੇ ਰਹਿੰਦੇ ਆ, ਥੋੜਾ ਜਿਹਾ ਖਾ ਲਿਆ, ਥੋੜਾ ਜਿਹਾ ਪੀ ਲਿਆ ਇਹਨਾਂ ਨੇ। ਤੇ ਦੁੱਧ ਦਾ ਫਰਕ ਹੈ।
ਤੇ ਦੁੱਧ ਦਾ ਫਰਕ ਤੁਹਾਨੂੰ ਕਿੰਨੇ ਕੁ ਦੁੱਧ ਦਾ ਫਰਕ ਤੁਹਾਨੂੰ ਲੱਗਿਆ ਹੈ ਇਹ ਕੰਮ ਕਰਨ ਤੋਂ ਬਾਅਦ?
ਵੀ ਜਿਵੇਂ ਮੱਝ ਦਾ ਮੰਨ ਕੇ ਚੱਲੀਏ ਵੀ 5-6 ਲੀਟਰ ਹੁੰਦਾ ਤਕਰੀਬਨ ਆਮ ਘਰਾਂ ਦੇ ਵਿੱਚ, 4 ਵੀ ਹੁੰਦਾ।
ਠੀਕ ਹੈ।
1.5 ਲੀਟਰ ਮੱਝ ਮਗਰ ਪੈ ਗਿਆ, 2-2.5 ਲੀਟਰ ਮਗਰ ਗਾਂ ਦਾ ਪੈਂਦਾ।
ਵੀ ਜ਼ਿਆਦਾ ਪਾਣੀ ਪੀਣ ਨਾਲ ਤੇ ਆਪਦੀ ਮਰਜ਼ੀ ਨਾਲ ਪਾਣੀ ਪੀਣ ਨਾਲ ਪਸ਼ੂ ਦਾ ਜਿਹੜਾ ਦੁੱਧ ਦਾ ਫਰਕ ਪੈਂਦਾ।
ਮਰਜ਼ੀ ਨਾਲ, ਹਾਂ, ਸਿਹਤ ਦਾ ਫਰਕ ਪੈਂਦਾ ਜੀ,
ਤੇ ਕੁਦਰਤੀ ਗੱਲ ਆ ਵੀ ਜਾਨਵਰ ਨੂੰ ਜਦੋਂ ਆਪਾਂ ਵੀ ਜਦੋਂ ਕੁਝ ਖਾਂਦੇ ਪੀਂਦੇ ਆ ਤਾਂ ਆਪਾਂ ਨੂੰ ਨਾਲ ਪਾਣੀ ਦੀ ਜ਼ਰੂਰਤ ਮਹਿਸੂਸ ਹੁੰਦੀ ਆ, ਜਾਂ ਸਾਨੂੰ ਵੀ ਜਦੋਂ ਗਰਮੀ ਤੇਹ ਅੱਛਾ, ਤੇ ਇਹਦਾ ਕੋਈ ਸਾਫ਼ ਸਫਾਈ ਦਾ ਇਸ਼ੂ ਤਾਂ ਨਹੀਂ ਰਹਿੰਦਾ ਗਾ, ਜਿਵੇਂ ਇਹਦੇ ਵਿੱਚ ਕੋਈ ਗੰਦ ਮੰਦ ਜੰਮਦਾ ਹੋਵੇ ਜਾਂ ਕੋਈ ਸਾਫ਼ ਸਫਾਈ ਕਰਨ ਦੇ ਵਿੱਚ ਦਿੱਕਤ ਆਉਂਦੀ ਹੋਵੇ?
ਹਾਂਜੀ, ਫਰਕ ਪਿਆ। ਇਹਦਾ ਕੋਈ ਚੱਕਰ ਨਹੀਂ, ਜਦੋਂ ਸਵੇਰ ਸ਼ਾਮ ਆਪਾਂ ਇਹਨਾਂ ਨੂੰ ਸੰਨੀ ਲਾਉਣੀ ਹੈ, ਦਾਣਾ ਪਾਉਣਾ ਹੈ, ਉਸ ਟਾਈਮ ਇਹਨਾਂ ਦੇ ਇੱਕ ਪਾਈਪ ਦਿੱਤੀ ਵੀ ਹੈ ਬਾਹਰ ਨਿਕਾਸੀ ਵਾਸਤੇ, ਉਹਦਾ ਵਾਲ ਖੋਲ ਦੇਈਦਾ, ਇਧਰੋਂ ਪਾਣੀ ਆਟੋਮੈਟਿਕ ਆਈ ਜਾਂਦਾ, ਇਹਨਾਂ ਨੂੰ ਸਾਫ਼ ਕਰ ਦੇਈਦਾ।
ਹੂੰ ਹੂੰ ਠੀਕ ਹੈ। ਅੱਛਾ, ਇਹਦੀ ਇੱਕ ਨਿਕਾਸੀ ਦੀ ਪਾਈਪ ਵੀ ਬਾਹਰ ਹੈ।
ਬਾਹਰ ਦਿੱਤੀ ਆ,
ਹੁਣ ਇਹ ਫਿਰ ਇਧਰੋਂ ਪਾਣੀ ਬੰਦ ਹੋ ਜਾਂਦਾ ਉਦੋਂ?
ਇਧਰੋਂ ਆਈ ਜਾਂਦਾ, ਤੁਰੰਤ ਨਾਲ ਦੀ ਨਾਲ ਸਾਫ਼ ਹੋ ਜਾਂਦਾ।
ਅੱਛਾ, ਸਾਫ਼ ਹੋ ਜਾਂਦਾ, ਠੀਕ ਹੈ। ਉਦੋਂ ਫਿਰ ਜਦੋਂ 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 ਸਾਫ਼ ਹੋ ਜਾਂਦਾ ਫਿਰ ਉਹਨੂੰ ਬੰਦ ਕਰ ਦਿੰਦੇ ਤੁਸੀਂ।
ਹਾਂਜੀ, ਪਾਈਪ ਵੱਡੀ ਲੱਗੀ ਹੈ, ਇਸ ਕਰਕੇ ਸਾਰੇ ਸਾਫ਼ ਹੋ ਜਾਂਦੇ ਆ। ਹਾਂਜੀ, ਅਗਰ ਜੇ ਕੋਈ ਮਾੜਾ ਮੋਟਾ ਇਹਨਾਂ ਦੇ ਵਿੱਚ ਲੇਟੀ ਦਾਣਾ ਵਗੈਰਾ ਫਸਦਾ ਵੀ ਹੈ ਤਾਂ ਉਧਰੋਂ ਮੋਟਰ ਦਾ ਕਨੈਕਸ਼ਨ ਉਹਦੇ ਨਾਲ ਜੁਆਇੰਟ ਹੋ ਜਾਂਦਾ, ਇਹਨਾਂ ਵੀ ਦੀ ਪ੍ਰੈਸ਼ਰ ਨਾਲ ਬਾਹਰ ਕੱਢਿਆ ਜਾਂਦਾ।
ਠੀਕ ਹੈ, ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਵੀਰੇ ਜਾਣਕਾਰੀ ਦੇਣ ਦੇ ਲਈ। ਸੋ ਕਿਸਾਨ ਦੋਸਤੋ, ਤੁਸੀਂ ਦੇਖਿਆ, ਇੱਕ ਵਾਰੀ ਵੀਡੀਓ ਦੇ ਵਿੱਚ ਫਿਰ ਦਿਖਾਉਣੇ ਆ। ਇਧਰੋਂ ਡਰਮ ਰੱਖ ਕੇ ਇਹ ਟੈਂਕੀ ਲਾ ਕੇ ਇਹਨਾਂ ਨੇ ਹਰ ਟਾਈਮ ਪਸ਼ੂਆਂ ਦੇ ਲਈ ਤਾਜ਼ੇ ਪਾਣੀ ਦਾ ਪ੍ਰਬੰਧ ਕੀਤਾ ਹੈ। ਛਾਵੇਂ ਡਰਮ ਰਹਿੰਦਾ, ਪਾਣੀ ਠੰਡਾ ਰਹਿੰਦਾ, ਪਸ਼ੂ ਹਰ ਟਾਈਮ ਪਸ਼ੂ ਪੀਂਦੇ ਆ, ਪਾਣੀ ਪੀਂਦੇ ਆ ਜਦੋਂ ਉਹਨਾਂ ਨੂੰ ਤੇਹ ਲੱਗਦੀ ਹੈ, ਔਰ ਦੁੱਧ ਦਾ ਵੀ ਉਹ ਕਹਿੰਦੇ ਫਰਕ ਪਿਆ, ਔਰ ਜ਼ਰੂਰੀ ਵੀ ਹੈ ਪਸ਼ੂ ਨੂੰ ਹਰ ਟਾਈਮ ਤਾਜ਼ਾ ਪਾਣੀ ਚਾਹੀਦਾ। ਇਹਨਾਂ ਨੇ ਤਿੰਨ ਜਿਹੜੀਆਂ ਇਹ ਆਪਣੇ ਬਰਤਨ ਲਾਏ ਆ, ਕੌਲੇ ਜਿਸ ਨੂੰ ਆਪਾਂ ਕਹਿ ਸਕਦੇ ਹਾਂ ਵੱਡੇ, ਤੁਸੀਂ ਇਸ ਤੋਂ ਵੱਡੇ ਵੀ ਕਰ ਸਕਦੇ ਹੋ, ਪਰ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ 'ਚ ਪਾਣੀ ਇਹ ਸਹੀ ਪੀਂਦੇ ਆ, ਵਧੀਆ ਮੂੰਹ ਇਹਨਾਂ ਦਾ ਡੁੱਬਦਾ। ਜਦੋਂ ਜ਼ਰੂਰਤ ਹੁੰਦੀ ਹੈ, ਜਦੋਂ ਲੋੜ ਹੁੰਦੀ ਹੈ, ਇਹ ਜਾਨਵਰ ਪਾਣੀ ਪੀਂਦੇ ਆ। ਇਹਨਾਂ ਦੇ ਸਪੇਸ ਆ ਜਿਹੜੀ ਥੋੜ੍ਹੀ ਜਿਹੀ ਮਤਲਬ ਘੱਟ ਲੈਂਦੇ ਆ ਡੋਂਗੇ, ਔਰ ਜਗ੍ਹਾ ਘੱਟ ਜਿਹੜੀ ਬਾਈ ਉਹਨਾਂ ਦੇ ਦੱਸਣ ਮੁਤਾਬਕ ਘੇਰਦੇ ਆ।
ਸਪੇਸ ਘੱਟ ਲੈਂਦੇ ਡੋਂਗੇ।
ਵੀਡੀਓ ਕਿਵੇਂ ਲੱਗੀ ਵੀਰ ਹਨਾ, ਇਹ ਦੇਸੀ ਜੁਗਾੜ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਸਭ ਕੁਝ ਕਰਿਆ ਜੀ, ਔਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਬਹੁਤ ਬਹੁਤ ਧੰਨਵਾਦ ਦੋਸਤੋ।